ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਜਰਸੀ ਬੱਚੇ ਤੋਂ ਬਿਨਾਂ ਤੇ ਇੱਕ ਆ ਤੋਕੜ ਗੱਭਣ ਜਰਸੀ ਕ੍ਰੋਸ ਤੁਹਾਨੂੰ ਇੱਕ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ ਹੈ ਜਿਹੜੀ, ਚੈੱਕ ਪਾਸ ਹੈ ਜਿਹੜੀ, ਤੇ ਇੱਕ ਆ ਸੱਜਰ ਸੂਈ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਜੀ ਡਿਪਟੀ ਜੀ, ਪਿੰਡ ਚੱਕ ਮਿਸ਼ੀਕਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਕਰੀ।
9781984725।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈ।
ਇਹ ਤੋਂ ਕਰ ਲਓ, ਕੋਈ ਨਹੀਂ, ਬੈਠ ਤੋਂ ਪਹਿਲਾਂ।
ਠੀਕ ਹੈ। ਕਿੰਨਾ ਇਹਦੇ ਕੋਲ ਦੁੱਧ?
ਪਹਿਲਾ ਸੂਆ ਜੇ ਭਾਜੀ।
ਅੱਛਾ।
ਹਾਂਜੀ। ਦੁੱਧ ਭਾਜੀ ਸੱਤਾਂ ਤੋਂ ਅੰਦਰ ਹੀ ਆ।
ਤੇ ਬੱਚਾ ਨਹੀਂ ਹੈਗਾ ਇਹਦਾ? ਅੱਛਾ,
ਸੱਤਾਂ ਤੋਂ ਅੰਦਰ ਹੀ ਆ ਤੇ ਛਿਆਂ ਤੋਂ ਵੱਧ ਹੀ ਉਮਰ ਸਾ।
ਮਤਲਬ 6 6.5 ਕਿਲੋ ਹੈਗਾ ਵਾ।
ਹਾਂ, ਰਾਤੀ ਆਈ ਅਜੇ, ਮੰਨ ਲਓ ਇੰਨਾ ਕੁ ਲਾਈਏ ਆਪਾਂ ਜੇ 6 ਲੀਟਰ ਲਾਈਏ।
ਤੇ ਬੱਚਾ ਨਹੀਂ ਹੈਗਾ ਇਹਦਾ ਨਾ?
ਬੱਚਾ ਨਹੀਂ ਹੈਗਾ ਭਾਜੀ, 1.5 ਮਹੀਨੇ ਸਾਰੀ ਗਾਂ ਸੂਈ ਜੀ।
ਅੱਛਾ,
ਹਾਂਜੀ, ਪ੍ਰੋਪਰ 1.5 ਮਹੀਨੇ ਸੂਈ ਆ, ਬੜੀ ਚਵਾਈ ਵੈੜ ਦੀ।
ਤੋਰੋ ਫਿਰ ਇੱਕ ਵਾਰੀ ਨੂੰ।
ਨਹੀਂ ਭਾਜੀ, ਭਾਵੇਂ ਨਹੀਂ ਹੋਣਾ ਜੀ।
ਚਲੋ ਲੈ ਜਾ, ਕੋਈ ਨਹੀਂ। ਬਾਕੀ ਇਹ ਵੀ ਇਹੋ ਜਿਹੀ ਗਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। 6 6.5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਚਲੋ ਲੈ ਜਾ। ਬਾਕੀ ਚਲੋ ਸੋਹਣੀ ਵੈੜ ਹੈ, ਸਾਂਭੀ ਸੁੰਭੀ ਵੀ ਚੰਗੀ, ਘਰ ਦਾ ਚਾਹ ਪਾਣੀ ਤਾਂ ਵਧੀਆ ਸਾਰੀ ਜਾਊਗੀ। ਜਿਹੜੇ ਵੀਰਾਂ ਨੂੰ ਹੁੰਦਾ ਕਿ ਬਾਹਰੋਂ ਮੁੱਲ ਨਾ ਲਿਆਉਣਾ ਪਵੇ ਤੇ ਘਰ ਦਾ ਜਿਹੜਾ ਸਰੀ ਜਾਵੇ।
ਭਾਜੀ ਉਹ ਮਾਤਾ ਵਿਚਾਰੀ ਚੁੰਦ ਚੰਦੀ ਰਹੀ ਆ, ਉਹ ਆਂਦੀ ਵੀ ਵੰਡ ਦਾ ਤੋੜਾ ਤੇ ਤੇਲ ਤੂਲ ਆ ਗਿਆ ਨਾ ਗਾਂ ਨੂੰ, 8 ਲੀਟਰ ਦੁੱਧ ਵਧੀਆ ਦਊਗੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, 8 ਲੀਟਰ ਦੁੱਧ ਵਧੀਆ ਦਊਗੀ ਗਾਂ।
ਤੇ ਮੁੱਲ ਇਹਦਾ?
ਮੁੱਲ ਭਾਜੀ ਵੇਚਣ ਨੂੰ ਭਾਵੇਂ 17 18 ਦੀ ਵੇਚ ਦਈਏ, 2 ਦਿਨ 3 ਦਿਨ ਸਾਂਭ ਦਈਏ ਨਾ, ਦੁੱਧ 8 ਕਿਲੋ ਕਰ ਜਾਣਾ, ਵੈੜ ਚਾਰੂ ਬੜੀ ਆ,
ਹਾਂਜੀ, ਠੀਕ ਆ।
ਪਰ ਦੇ ਦਈਏ 14,000 ਦੀ।
14,000 ਦੀ ਕਿ ਕੋਈ ਹਜ਼ਾਰ ਛੋਟ ਕਰ ਦਈਏ ਵਿੱਚ?
ਹਾਂਜੀ, ਕੋਈ ਗੱਲ ਨਹੀਂ, ਕਰ ਦੋ, ਕੋਈ ਗੱਲ ਨਹੀਂ, ਹਜ਼ਾਰ ਹੀ ਕਰ ਦੋ, 13,000 ਦੀ ਕੋਈ ਗੱਲ ਨਹੀਂ, ਤੁਸੀਂ ਕਹਿ ਤਾਂ ਦੇ ਦਾਂਗੇ।
ਅੱਛਾ, 13,000 ਦੀ ਦੇ ਦਿਓ। ਠੀਕ ਆ।
ਹਾਂਜੀ,
ਤੇ ਹੁਣ ਇੱਕ ਅਗਲੇ ਬੰਨੇ ਆ ਗਈ ਤੋਕੜ ਗੱਭਣ ਚੱਕ ਪਾਸ। ਕਿੰਨੇ ਚਿਰ ਦੀ ਚੈੱਕ ਪਾਸ ਜੀ?
ਇਹਨੂੰ ਭਾਜੀ 8ਵਾਂ ਮਹੀਨਾ ਲੱਗਾ ਜੇ, ਮੰਨ ਲਓ ਸੱਤਾਂ ਤੋਂ ਉੱਪਰ 8ਵਾਂ ਲੱਗ ਗਿਆ ਇਹਨੂੰ।
ਅੱਛਾ, ਸੱਤਾਂ ਦੀ ਮੰਨ ਕੇ ਚੱਲੀਏ ਆਪਾਂ।
ਹਾਂਜੀ, ਹਾਂ, ਸੱਤਾਂ ਦੀ ਮੰਨ ਲਏ, ਨਹੀਂ ਨਹੀਂ ਭਾਜੀ, ਸੱਤਾਂ ਤੋਂ ਉੱਪਰ ਆ, 8ਵਾਂ ਲੱਗਾ ਇਹਨੂੰ।
ਠੀਕ ਆ।
ਹਾਂਜੀ, ਤੇ 8 ਲੀਟਰ ਹੀ ਦੁੱਧ ਆ ਮੰਨ ਲਓ ਪੱਕਾ ਭਾਜੀ 8 ਲੀਟਰ ਦੁੱਧ।
ਪੱਕਾ ਦੁੱਧ ਜਿਹੜਾ ਹੈਗਾ।
ਜੇ ਚੰਗੇ ਰਿਕਾਰਡ ਵਾਲੀ ਗਾਂ ਹੈ, ਉਹਨਾਂ ਦਾ ਨਾ ਭਾਜੀ ਬੰਦਾ ਬੁੰਦਾ ਮੰਨ ਲਓ ਭੱਜ ਗਿਆ ਹੈ।
ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਸੱਜਰ ਨੇ ਆਂਦੇ ਵੀ ਮੰਨ ਲਓ 17 18 ਕਿਲੋ ਦੁੱਧ ਦਿੱਤਾ ਹੈ ਪਹਿਲਣ ਤੇ ਕਿ ਦੂਜੇ ਸੂਏ ਮੈਂ ਬਹੁਤੇ ਨਹੀਂ, 22 23 ਕਿਲੋ ਦੁੱਧ ਚਵਾਊਗੀ ਵੈੜ।
ਅੱਛਾ, ਨਾਲੇ ਸੂਣਾ ਬੜੇ ਇਹਨੇ ਵਧੀਆ ਮੌਸਮ 'ਚ ਉਦੋਂ ਜਾ ਕੇ।
ਹਾਂ, ਵਧੀਆ ਮੌਸਮ ਦਾ ਸੂਣਾ ਹੈ, ਮੰਨ ਲਓ ਸੱਤਾਂ ਦੀ ਗੱਭਣ ਹੈ, ਸੱਤਾਂ ਤੋਂ ਉੱਪਰ ਜੇ ਤੇ ਅੱਠਵਾਂ ਲੱਗਾ ਜੇ ਇਹਨੂੰ, ਤੇ 8 ਲੀਟਰ ਦੁੱਧ ਆ।
ਹੂੰ ਹਾਂਜੀ, ਤੋਰੋ ਹਾਂ ਫਿਰ। ਠੀਕ ਆ,
ਇੱਕੋ ਮਿੰਟ, ਮੈਂ ਨਾ ਮਾੜਾ ਫਿਰ ਚਵਾ ਵਿਖਾ ਦਈਏ ਇਹਦਾ।
ਠੀਕ ਆ। ਇਹਨੇ ਦੀਵਾਲੀ ਦੇ ਲਾਗੇ ਬੰਨੇ ਜਾ ਕੇ ਸੂਣਾ ਵਾ ਤੇ ਉਦੋਂ ਦਾ ਮੌਸਮ ਵੀ ਵਧੀਆ ਹੋ ਜਾਂਦਾ ਵਾ ਤੇ ਡਿਮਾਂਡ ਵੀ ਗਾਵਾਂ ਦੀ ਕਾਫੀ ਵੱਧ ਜਾਂਦੀ ਆ ਉਦੋਂ। ਚੰਗੇ ਰਿਕਾਰਡ ਵਾਲੀ ਆ। ਬਾਕੀ ਇਹ ਚਵਾ ਕਹਿੰਦੇ ਇਹਦਾ ਦਿਖਾ ਦਈਏ, ਪਤਾ ਲੱਗ ਜੂ ਠੰਡੀ ਧੀਰੀ ਦਾ।
ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਨਾ ਭਾਜੀ, ਇਸ ਤਰ੍ਹਾਂ ਬਹਿ ਜਾਣਾ।
ਅੱਛਾ, ਇਸ ਤਰ੍ਹਾਂ ਬਹਿ ਜਾਣਾ।
ਹਾਂਜੀ।
ਬਾਕੀ ਹਵਾਨੇ 'ਚ ਵੀ ਆਪਾਂ ਢਿੱਲਾਂ ਦੇਖ ਸਕਦੇ ਚੰਗੀਆਂ ਵਾ।
ਚਵਾ ਬੜਾ ਭਾਜੀ ਬੈਠਦਾ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ।
ਵੇਖੋ ਭਾਜੀ ਥਣ।
ਦਿਖਾ ਦਿਓ ਚਵਾ ਫਿਰ ਇਹਦਾ। ਹੈਗੀ ਠੰਡੀ ਧੀਰੀ ਆ ਜਿਹੜੀ। ਤੇ ਬਾਕੀ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਲੱਗੀ ਆ। ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ ਫਿਰ ਆਪਾਂ।
ਦੇਖੋ ਥਣ ਕੱਢੇ ਭਾਜੀ ਗਾਂ ਨੇ। ਮਗਰ ਮਾਰ ਦੋ ਭਾਜੀ ਮਾੜਾ ਕੈਮਰਾ।
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਕੱਦ ਕਾਠ ਵੀ ਚੰਗਾ ਵਾ, ਭਾਰੇ ਪੱਲੇ ਦੀ ਗਾਂ ਵਾ ਜਿਹੜੀ ਇਹ ਵੀ। ਸਾਂਭੀ ਸੰਭੀ ਵੀ ਚਲੋ ਚੰਗੀ ਆ ਜਿੱਥੋਂ ਵੀ ਆਈ ਆ।
ਅਜੇ ਭਾਜੀ ਰਾਤੀ ਆਈ ਜੀ।
ਠੀਕ ਆ।
ਦੁੱਧ ਤੋਂ ਆਂਦੇ ਵੀ 10 ਕਿਲੋ ਤੋਂ ਬਾਹਰ ਹੀ ਅਜੇ ਵੀ।
ਅੱਛਾ।
ਉਹਨਾਂ ਦਾ ਭਾਜੀ 3 ਕੁ ਦਿਨ ਹੋ ਗਏ ਬੰਦਾ ਭੱਜ ਗਿਆ ਜੀ। ਜਿਹੜਾ ਪੱਠੇ ਪੁੱਠੇ ਪਾਉਂਦਾ ਸੀ।
ਅੱਛਾ।
ਤੇ ਭਾਜੀ ਹੋਣੀ ਮੰਨ ਲਓ ਆਂਦੇ ਸਾਨੂੰ ਤੇ ਪਤਾ ਪੁਤਾ ਨਹੀਂ ਕੋਈ ਲੱਗਣ ਡਿਆ, ਚੱਲ ਡੰਗਰ ਹੁਣ ਵੇਚ ਦੇਣੇ।
ਠੀਕ ਆ।
ਤਿੰਨ ਕੁ ਡੰਗਰ ਰੱਖੇ ਤੇ ਬੰਦਾ ਰੱਖਿਆ ਸੀ।
ਠੀਕ ਹੈ। ਤੇ ਇਹਦਾ ਮੁੱਲ ਫਿਰ ਇਹਦਾ?
ਹਾਂਜੀ, ਤੁਹਾਨੂੰ ਪਤਾ ਮੁੱਲ ਭਾਜੀ ਤੁਹਾਨੂੰ ਵੀ ਪਤਾ ਹੈ, ਜੇ ਤੇ ਮੰਨ ਲਓ ਦਿਹਾੜੀ ਡੰਗ ਸਾਂਭ ਲਈਏ ਤੇ ਮੰਨ ਲਓ ਦੁੱਧ ਹੋਰ ਵੱਧ ਸਕਦੀ ਆ।
ਹਾਂਜੀ। ਹਾਂਜੀ।
ਠੀਕ ਹੈ ਨਾ ਗੱਲ? ਤੇ ਬਾਕੀ 60,000 ਦੀ ਗਾਂ ਆ ਅੱਜ ਤੋਂ 2 ਮਹੀਨੇ ਨੂੰ।
ਹਾਂਜੀ।
60,000 ਦੀ ਹੈਗੀ ਆ, ਪਰ ਹੁਣ ਦੇ ਦਈਏ ਆਪਾਂ 33,000 ਦੀ।
ਠੀਕ ਹੈ। 33,000 ਦੀ। ਕਿ ਕਰਨਾ ਵਿੱਚ ਮਾਣ ਤਾਨ ਹੋਰ?
33,000 ਦੀ ਦੇ ਦਈਏ, ਤਿੰਨ ਹੀ ਛੱਡ ਦਾਂਗੇ ਭਾਜੀ, ਪੂਰੇ 30,000 ਦੀ ਗਾਂ ਦੇਵਾਂਗੇ।
ਅੱਛਾ, 30,000 ਦੀ ਦੇ ਦੇਣੀ ਹੈ।
ਭਾਈ ਦੁੱਖ ਨਹੀਂ, ਦੁੱਧ ਵੀ ਦੇਣ ਡਈ ਜੇ ਤੇ ਮੰਨ ਲਓ ਗਾਂ ਸੂਣ ਵਾਲੀ ਹੈ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਫੋਨ ਲਾਵੇ ਕੋਈ ਗੱਲ ਨਹੀਂ, ਕਰ ਦਾਂਗੇ ਮਾਣ ਤਾਨ। ਹਾਂ, 30 ਚੋਂ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਠੀਕ ਹੈ। ਆਹ ਦੇਖ ਸਕਦੇ ਜੀ ਇੱਕ ਵਾਰੀ।
ਹਾਂਜੀ। ਨਹੀਂ।
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਣ ਤਾਨ ਜਿਹੜਾ ਮੌਕੇ ਤੇ ਫਿਰ ਵੀ ਹੋ ਜਾਊਗਾ।
ਭਾਜੀ ਪਤਾ ਕੀ ਗੱਲ ਆ, 2 ਮਹੀਨਿਆਂ ਨੂੰ ਤੁਹਾਨੂੰ ਪਤਾ ਬੈਂਕ 'ਚ ਤਾਂ ਨਹੀਂ ਵਧਣੇ।
ਹਾਂਜੀ ਹਾਂਜੀ।
60,000 ਦੀ ਗਾਈ ਆ, ਉਹ ਆਂਦਾ ਵੀ ਐਂ ਕਰਕੇ ਬਣਦੀ ਭਾਜੀ ਨਹੀਂ ਆਂਦੇ।
ਹਾਂਜੀ। ਠੀਕ ਹੈ।
ਹਾਂਜੀ।
ਤੋਰੋ ਤੇ ਆ ਜਿਹੜੀ ਹੁਣ ਆ ਗਈ ਆਪਣੇ ਕੋਲ, ਇਹ ਵੀ ਤੋਰ ਦਿਓ।
ਲਓ ਭਾਜੀ, ਇਹਨੂੰ ਤੋਰ ਹੀ ਦਈਏ ਪਹਿਲਾਂ।
ਪਹਿਲਾਂ ਤੋਰ ਦਈਏ ਇਹਨਾਂ ਨੂੰ, ਫੇਰ ਹੀ ਇਹਦੇ ਬਾਰੇ ਦੱਸਦੇ ਹੈਗੇ। ਇਹ ਵੀ ਜਿਹੜੀ ਸਾਹੀਵਾਲ ਕ੍ਰੋਸ 'ਚ ਹੀ ਹੈ।
ਠੰਡੀ ਧੀਰੀ ਭਾਜੀ, ਪੂਰੀ ਠੰਡੀ ਧੀਰੀ ਆ।
ਬਾਕੀ ਇਹ ਵੀ ਠੰਡੀ ਧੀਰੀ ਪੂਰੀ ਆ ਜਿਹੜੀ। ਠੀਕ ਹੈ, ਜਿਸ ਤਰ੍ਹਾਂ ਮਰਜ਼ੀ ਖਿਲਾਰ ਲਓ ਜਿੱਥੇ ਮਰਜ਼ੀ।
ਆਹ ਵੱਛੀ ਜੇ ਭਾਜੀ ਇਹਦੀ।
ਤੇ ਹਾਂ ਜਿਹੜੀ ਵੱਛੀ ਹੈ।
ਹਾਂਜੀ।
ਚਲੋ ਲੈ ਜਾਓ ਫਿਰ।
ਇਹਦਾ ਵੀ ਮੇਰਾ ਕੰਮ ਆਇਆ।
ਬਾਕੀ ਦੁੱਧ ਤੇ ਇਹੋ ਜਿਹੀਆਂ ਗਾਵਾਂ ਦਾ ਵੀ ਸੰਘਣਾ ਹੁੰਦਾ।
ਸੰਘਣਾ ਭਾਈ, ਜਵਾਬ ਖਾ ਦਈਏ ਮਾੜਾ ਜਿਹਾ ਇਹਦਾ ਵੀ।
ਦਿਖਾ ਦਿਓ ਫਿਰ।
ਲਓ ਭਾਜੀ।
ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਹਫ਼ਤੇ ਦੇ ਲਾਗੇ ਹੋ ਗਿਆ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਭਾਜੀ ਵਿਖਾਵੇ ਵਾਲਾ ਤੇ 13 ਕੁ ਲੀਟਰ ਹੀ ਆ।
ਅੱਛਾ।
ਚਵਾ ਬੜਾ ਵੈੜ ਦਾ।
ਠੀਕ ਆ।
ਪਰ 11 ਲੀਟਰ ਤੋਂ ਪਲੱਸ ਹੀ ਆ।
ਅੱਛਾ।
11.5 ਅਜੇ, 11 ਅਜੇ, 10 ਨਹੀਂ ਹੈਗਾ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਤੁਹਾਨੂੰ ਵੀ ਪਤਾ ਹੈ ਜਾਤ ਪਾਤ ਵਾਲੀ ਆ, ਇਹਨੂੰ ਕਹਿੰਦਾ 13-14 ਕਿਲੋ ਚਵਾਈ ਜਾਣਾ।
ਠੀਕ ਆ।
ਹਾਂਜੀ।
ਠੀਕ ਆ, ਤੇ ਚਵਾ ਹੁਣ ਇੱਕ ਵਾਰੀ ਇਹਦਾ ਦਿਖਾ ਦਈਏ ਤੇ ਫਿਰ ਮੁੱਲ ਇਹਦਾ ਤੁਹਾਨੂੰ ਦੱਸਦੇ। ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਚਵਾ ਬੜਾ ਭਾਜੀ ਇਹਦਾ।
ਠੀਕ ਆ।
ਮਈਆਂ ਵਰਗਾ ਚਵਾ, ਮਈਆਂ ਵਰਗਾ ਦੁੱਧ ਜੀ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਰੱਸੀ ਭਾਵੇਂ ਪਾਓ ਭਾਵੇਂ ਨਾ ਪਾਓ।
ਠੀਕ ਹੈ।
ਜਲਿਆ।
ਠੀਕ ਹੈ ਜੀ। ਤੇ ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਹੈ ਜਿਹੜੀ ਰਮਾਨ ਨਾਲ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ। ਦੱਸੀਏ ਮੁੱਲ ਫਿਰ ਵੀਰ ਜੀ ਇਹਦਾ? ਬਾਕੀ ਪਿੱਛੇ ਉਹ
ਲਓ ਜੀ।
ਲੱਕੜ ਜਿਹੀ ਜਿਹੜੀ ਲੱਗਦੀ ਉਹਦੇ ਕਰਕੇ ਥੋੜਾ ਜਿਹਾ ਕਰਦੀ ਹੈ। ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਭਾਜੀ ਭਾਵੇਂ 37 ਭਾਵੇਂ 38 ਕਰਾ ਲਓ।
ਹਾਂਜੀ।
ਇਹਦਾ ਵੀ ਕੋਈ ਗੱਲ ਨਹੀਂ, 33,000 ਚ ਮਾਣ ਤਾਨ ਕਰ ਦਈਏ।
ਅੱਛਾ, 33 ਚ ਮਾਣ ਤਾਨ ਕਰ ਦੋ।
30 ਦੇ ਦਈਏ ਵੀ ਸੱਜਰ ਗਾਂ।
ਅੱਛਾ, 30,000 ਦੀ।
ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਠੀਕ ਆ।
ਹਾਂਜੀ। ਹੋਰ ਕੋਈ ਗੱਲ ਨਹੀਂ, 1000 ਕਰ ਦਾਂਗੇ ਮਾਣ।
ਠੀਕ ਹੈ। ਠੀਕ ਆ।
28.5 ਦੀ ਭਾਜੀ ਦੇ ਦਾਂਗੇ।
ਅੱਛਾ।
28,500 ਦੀ ਦੇ ਦਾਂਗੇ।
ਠੀਕ ਹੈ।
ਬਾਕੀ ਸੱਜਰ ਗਾਈ ਹੈ, ਤੁਹਾਨੂੰ ਪਤਾ 28,500 ਦੀ ਨਹੀਂ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ
ਹਾਂਜੀ, ਪੱਕਾ ਦੁੱਧ ਭਾਜੀ ਹੈਗਾ।
ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।